ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਇਹ ਲੱਗਦਾ ਚੱਲ ਪਿਆ। ਤੁਹਾਨੂੰ ਕਿਹਨੂੰ ਮਿਲਾਉਣਾ ਹੁਣ? ਪਹਿਲਾਂ ਤਾਂ ਬੰਦੇ ਬਹੁਤ ਬੈਠੇ ਆ ਉਰੇ। ਇਹ ਤੁਹਾਨੂੰ ਸਾਰਿਆਂ ਦੀਆਂ ਕੱਲਿਆਂ ਕੱਲਿਆਂ ਦੀਆਂ ਸ਼ਕਲਾਂ ਦਿਖਾਉਣੀਆਂ ਤੇ ਇੱਕ ਲਾਸਟ ਤੇ ਐਂਡ ਤੇ ਇੱਕ ਹੋਰ ਬਹੁਤ ਫੇਮਸ ਸ਼ਕਲ ਦਿਖਾਉਣੀ ਆ ਤੁਹਾਨੂੰ, ਜਿੱਤੇ ਜਦੋਂ ਤੁਸੀਂ ਦੇਖੋਗੇ ਉਹਨੂੰ ਤੁਹਾਨੂੰ ਬਹੁਤ ਸਵਾਦ ਆਊਗਾ। ਤੇ ਸਭ ਤੋਂ ਪਹਿਲਾਂ ਹਜੇ ਕੋਈ ਜੁੜਿਆ ਨਹੀਂ ਹੈਗਾ। ਲੈ ਵੀ ਹੋ ਗਿਆ ਸ਼ੁਰੂ ਕੰਮ। ਤੇ ਪਹਿਲਾਂ ਤਾਂ ਇਹ ਹਰਦੀਪ ਰੀੜ, ਇਹ ਸੀਜੇ ਮੱਲੀ ਭਾਜੀ, ਸੁੱਖਾ ਸਾਹਿਬ, ਬਾਈ ਸਾਡੇ ਭਰਾ ਮੋਦਗਿੱਲ ਸਾਹਿਬ ਤੇ ਜਗਜੀਤ ਭਰਾ, ਮਨੀ ਭਰਾ ਤੇ ਇੱਕ ਮਿੰਟ ਰੁਕ ਜਾ ਮਣ ਜਾ। ਆ ਸਾਡਾ ਭਰਾ ਇੰਦਰ ਪੰਡੋਰੀ, ਆਹ ਸਾਡਾ ਭਾਜੀ ਗੋਲਡਨ ਜੀ, ਸਾਡੇ ਵੱਡੇ ਭਾਜੀ, ਤੇ ਇੱਕ ਹੋਰ ਸ਼ਖਸੀਅਤ ਦੇ ਦਰਸ਼ਨ ਕਰਾਉਂਦੇ ਆ ਜੀ ਤੁਹਾਨੂੰ ਸਾਰਿਆਂ ਨੂੰ।
ਇਹ ਮੋਬਾਈਲ ਥੱਲੇ ਨੂੰ ਕਿਉਂ ਕੀਤਾ?
ਰੈਡੀ, ਇੱਕ, ਦੋ, ਤਿੰਨ।
ਲਵ you all ਜੀ ਦਿਲੋਂ।
ਲਾਈਵ ਵਾਲਾ ਇਧਰੋਂ।
ਬਾਈ ਦਾ ਗਾਣਾ ਆ ਰਿਹਾ।
ਮੇਰਾ ਗਾਣਾ ਆ ਰਿਹਾ ਜੀ ਆਪਣਾ ਬਾਈ ਇੰਦਰ ਪੰਡੋਰੀ ਬਾਈ ਨਾਲ, ਸੋ ਮੈਂ ਇਹਦੇ ਚ ਰੈਪ ਕਰ ਰਿਹਾ ਜੀ।
ਨਹੀਂ,
ਸੋ ਲਵ you all ਜੀ ਦਿਲੋਂ, thank you so much ਪੂਰੇ ਵਰਲਡ ਨੂੰ, ਪੂਰੇ ਪਟਿਆਲੇ ਨੂੰ ਤੇ ਪੂਰੇ ਪੰਜਾਬ ਨੂੰ ਜੀ, thank you so much.
ਤੇ ਭਾਈ ਦਾ ਭਾਈ ਦਾ ਵੀ ਫੋਨ ਗਾਣਾ ਆ ਰਿਹਾ ਰੌਣੀ
ਰੌਡੀ ਬਾਈ ਜੀ ਦਾ ਗਾਣਾ ਹੈ, ਜੀਤ ਬਲਜੀਤ ਜੀ ਦਾ ਬਾਈ ਜੀ ਦਾ, ਸੋ ਬਹੁਤ ਵਧੀਆ
ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਆਪਾਂ ਇਕੱਠੇ ਬੋਲਦੇ
ਜੀਤ ਬਲਜੀਤ ਦਾ।
ਆ। ਗੋਲਡਨ ਭਾਜੀ ਵਾਲੀ ਜਗ੍ਹਾ ਤੇ ਬਹਿਣਾ ਜੀ। ਉਹ ਸੌਰੀ। ਤੇ ਲਓ ਜੀ, ਇਹ ਸਾਡਾ harman cheema ਭਾਜੀ ਆਪਣੇ ਗਾਣੇ ਨੂੰ ਸਪੋਰਟ ਕਰ ਰਿਹਾ ਜੀ, ਰਾਊਡੀ ਦਾ ਰੀਅਲ ਹੀਰੋ। ਕੱਲ ਨੂੰ ਆਪਣਾ ਗਾਣਾ ਰਿਹਾ ਬਾਈ ਜੀ, ਇਹ ਦੱਸਿਓ ਜੀ ਮਾੜਾ ਜਿਹਾ।
ਬਾਈ ਜੀ ਦਾ ਰੌਡੀ ਗਾਣਾ ਆ ਰਿਹਾ ਜੀ, ਜੀਤ ਬਲਜੀਤ ਬਾਈ ਜੀ ਦਾ। ਸੋ ਵੱਧ ਤੋਂ ਵੱਧ ਸਪੋਰਟ ਕਰਨੀ ਹੈ ਜੀ, ਜਿਵੇਂ ਮੇਰੀ ਤੁਸੀਂ ਸਪੋਰਟ ਕਰਦੇ ਹੋ। ਸੋ ਬਾਈ ਜੀ ਦੀ ਵੀ ਬਹੁਤ ਵਧੀਆ ਆਰਟਿਸਟ ਨੇ, ਸੋ ਬਹੁਤ ਵਧੀਆ ਮਤਲਬ ਕਰਦੇ ਨੇ, ਗਾਣੇ ਗੁਣੇ ਗਾਉਂਦੇ ਨੇ ਬਹੁਤ ਵਧੀਆ ਜੀ। ਵੱਧ ਤੋਂ ਵੱਧ ਸਪੋਰਟ ਕਰਨੀ ਹੈ। ਲਵ you all ਜੀ ਦਿਲੋਂ, thank you so much, love you all ਜੀ ਦਿਲੋਂ ਬਹੁਤ ਜ਼ਿਆਦਾ।
Thank you so much. ਅੱਛਾ ਅੱਛਾ ਬਾਬਾ ਜੀ, ਇਹ ਗਾਣਾ ਇਹ ਮੇਰਾ ਰੇਲ ਗੱਡੀ ਸੁਣਿਆ ਸੀਗਾ ਜੀ?
ਵਧੀਆ ਫਰਕ ਹੈ। ਹਾਂ, ਸੁਣਿਆ ਤਾਂ ਹੈਗਾ, ਵੈਸੇ ਬਹੁਤ ਵਧੀਆ ਹੀ ਆ। ਵੈਸੇ I N N I hope ਕਿ ਕਿ ਵੀ ਬਾਕੀ ਗਾਣਿਆਂ ਵਾਂਗੂ ਵੀ ਵਧੀਆ ਜਾਊਗਾ।
Oh my God, thank you,
ਸੋ ਬਹੁਤ ਵਧੀਆ ਬਾਈ ਜੀ ਕਰਦੇ ਨੇ, ਬਹੁਤ ਵਧੀਆ। Thank you so much, love you all ਜੀ ਦਿਲੋਂ।
thank you ਵੀਰੇ, thank you so much, ਬਹੁਤ ਬਹੁਤ ਧੰਨਵਾਦ ਬਾਈ। ਇੱਕ ਅੱਧਾ ਗਾਣਾ ਤਾਂ ਸੁਣਾ ਦੇ ਫਿਰ ਮੇਰਾ ਵੀਰ।
ਚਲੋ ਮੁੱਛਾਂ ਵਾਲਾ ਸੁਣਾਉਂਦੇ ਆ ਜਿਹੜੇ ਸਹੇਲੀ ਦੇ ਬਣਾਇਆ ਸੀ।
ਆਹ ਕੀ ਬਾਤ ਹੈ।
ਉਹ ਯਾਰਾਂ ਵੈਲੀਆਂ ਦੇ ਵਿੱਚ ਬਹਿ ਕੇ cheema ਹੱਸਦਾ, ਉਹ ਜੱਟ ਮੁੱਛ ਤੋਂ ਬਿਨਾਂ ਨਹੀਂ ਜੱਚਦੇ। ਉਹ ਤੂੰ ਵੀ ਸੋਹਣੀਏ ਯਾਰਾਂ ਤੇ ਕਿੰਨਾ ਮਰਦੀ, ਇਹ ਦੂਣੀ ਤੇਰੇ ਨੈਣ ਦੱਸਦੇ। Thank you, love you all ਜੀ ਦਿਲੋਂ ਧੰਨਵਾਦ ਜੀ।
ਕੁੰਡੀਆਂ ਮੁੱਛਾਂ ਵਾਲਾ ਤੇਰੇ ਲਈ ਗੁੱਤ ਰੱਖੀ ਹੈ, ਕਿਹੜੇ ਗੁੱਤ ਰੱਖੀ ਆ?
ਉਹ ਬਾਹਲੀ ਵੇਟ ਨਾ ਕਰਾ ਤੂੰ ਚੰਨਾ ਮੇਰਿਆ, ਉਹ ਜੱਟੀ ਤੈਨੂੰ ਦਿਲੋਂ ਹੀ ਪਿਆਰ ਕਰਦੀ ਆ। ਉਹ ਤੈਨੂੰ ਪੱਟਣਾ ਮੈਂ ਖੁੰਡਿਆਂ ਮੁੱਛਾਂ ਵਾਲਿਆ, ਤਾਂ ਹੀ ਲੰਬੀ ਗੁੱਤ ਰੱਖੀ ਆ।
ਆਹਾ।
ਉਹ ਤੂੰ ਵੀ ਕੁੜੀਆਂ 'ਚ ਬਸ ਵੱਟ ਹੋਣਿਆ, ਉਹ ਤੂੰ ਵੀ ਕੁੜੀਆਂ 'ਚ ਬਸ ਵੱਟ ਹੋਣਿਆ, ਮੈਂ ਗੱਲ ਭਾਬੀ ਨਾਲ ਕਰ ਰੱਖੀ ਆ।
ਆਹਾ।
ਉਹ ਤੈਨੂੰ ਪੱਟਣਾ ਮੈਂ ਖੁੰਡੀਆਂ ਮੁੱਛਾਂ ਵਾਲਿਆ, ਤਾਂ ਹੀ ਲੰਬੀ ਗੁੱਤ ਰੱਖੀ ਆ।
ਵੈਰੀ ਗੁੱਡ।
Thank you so much ਜੀ। ਬਾਈ ਜੀ ਦਾ ਗਾਣਾ ਆ ਰਿਹਾ।
ਨਹੀਂ ਨਹੀਂ, ਐ ਐ ਐ ਐ ਨਹੀਂ ਬਾਬਾ ਜੀ, ਐ ਨਹੀਂ, thank you. ਇੱਕ ਮੈਂ ਗਾਣਾ ਸੁਣਿਆ ਸੀਗਾ ਜੀ ਤੁਹਾਡਾ, ਜਿਹੜਾ ਕਹਿੰਦਾ ਸੀ ਵੀ ਕੁੜੀ bullet ਤੇ ਸਰਦਾਰਾਂ ਨਾਲ ਕਿੱਦਾਂ ਸੀਗਾ ਜੱਚਦੀ ਆ ਨਾ, ਇਦਾਂ ਕੁਝ।
ਉਹ ਮੈਂ ਥੋੜਾ ਭੁੱਲ ਗਿਆ ਮੈਂ ਭਰਾਵਾ, ਹੋਰ ਸੁਣਾ ਦਿੰਦਾ ਮੈਂ।
ਚਲੋ।
ਯਾਰ ਉਹ ਗਾਣਾ ਜਿਹੜਾ ਅੱਜ ਸੁਣਾਇਆ ਉੱਥੇ ਆਉਂਦੇ ਆਉਂਦੇ ਨੂੰ ਤੂੰ ਮੈਨੂੰ ਗੱਡੀ 'ਚ,
ਇਹ ਹੁਣ ਫਿਰ ਉਹ ਹੁਣ ਫਿਰਦੀ ਐ ਵਿਆਹ ਵਾਸਤੇ ਮੁੰਡਾ ਲੱਭਦੀ, ਉਹ ਕਹਿੰਦੀ ਚੰਗਾ ਹੁੰਦਾ ਜੇ ਨਾ ਯਾਰੀ ਚੀਮੇ ਨਾਲ ਲਾਉਂਦੀ।
ਵੈਰੀ ਗੁੱਡ। ਵਾਹਿਗੁਰੂ।
ਉਹ ਸਾਡਾ ਯਾਰਾਂ 'ਚ ਬਲੱਡ ਜਾ ਕੇ ਵੱਧਦਾ,
ਹਾਏ ਹਾਏ ਹਾਏ,
ਉਹ ਦਿਲ ਕੱਢਦਾ ਸ਼ਾਇਦ ਮੁਟਿਆਰ ਦਾ।
ਆਏ ਹਾਏ,
ਉਹ ਤੂੰ ਪੰਗੇ ਜੱਟਾਂ ਦੇ ਮੁੰਡੇ ਨਾਲ ਲੈਂਦੀ ਜਾਣ ਜਾਣ ਕੇ, ਉਹ cheema ਫਿਰਦਾ ਯਾਰਾਂ ਤੋਂ ਜਾਨਵਰ ਦਾ।
ਕੀ ਬਾਤ। ਕਿਹੜੇ ਯਾਰਾਂ ਤੋਂ?
ਕੀ ਬਾਤ, ਕੀ ਬਾਤ ਹੈ।
ਕਿਹੜੇ ਯਾਰਾਂ ਤੋਂ?
ਇੰਦਰ ਪੰਡੋਰੀ ਵਰਗੇ ਜੀ,
ਆਏ ਹਾਏ, ਕੀ ਬਾਤ ਹੈ ਜੀ,
ਨਹੀਂ ਨਹੀਂ,
ਜੀਤ ਪ੍ਰਜੀਤ
ਕੀ
ਜਿਹੜੇ ਪਹਿਲੇ ਯਾਰ ਆ
ਵਰਗੇ ਬਾਈ ਜੀ।
ਬਾਤ।
ਤੇਰੇ ਬਾਹਰੋਂ ਜਿਹੜੇ ਤੈਨੂੰ ਸਪੋਰਟ ਕਰਦੇ ਆ, ਉਹ ਉਹ ਪਹਿਲਾਂ ਆ, ਆਪਾਂ ਸਾਰੇ ਬਾਅਦ ਚ ਆ।
ਹਾਂ,
ਸਾਰਿਆਂ ਬਾਹਰਲਿਆਂ ਨੂੰ ਜਿੰਨੇ ਵੀ ਆ
ਸੋ ਬਹੁਤ ਜਿਹੜੇ ਮੇਰੇ Australia, Canada, New York, Melbourne, Toronto ਵਾਲੇ, ਥਾਈਲੈਂਡ ਵਾਲੇ ਸਾਰੇ ਬੈਠੇ ਨੇ ਜੀ, ਸੋ ਬਹੁਤ ਜ਼ਿਆਦਾ ਧੰਨਵਾਦ ਜੀ।
ਉਹ ਫਿਲਪਾਈਨ ਵਾਲੇ ਵੀ, ਫਿਲਪਾਈਨ ਫਿਲਪਾਈਨ ਮਨੀਲੇ ਵਾਲੇ।
ਫਿਲਪਾਈਨ ਵਾਲੇ।
ਫਿਲਪਾਈਨ ਮਨੀਲੇ ਵਾਲੇ।
ਮਨੀਲੇ ਵਾਲੇ ਵੀ ਬਹੁਤ ਜ਼ਿਆਦਾ ਧੰਨਵਾਦ ਜੀ ਸਾਰਿਆਂ ਦਾ ਜੀ।
ਸੋ ਮੇਰਾ ਵੀਰ ਇੱਕ ਰਿਕੁਐਸਟ ਹੈ ਸਾਰਿਆਂ ਨੂੰ, ਗਾਲਾਂ ਜਿੰਨੀਆਂ ਮਰਜ਼ੀ ਕੱਢ ਲਓ, ਕੋਈ ਚੱਕਰ ਨਹੀਂ, ਤੇ ਬਾਈ ਦੇ ਨਾਲ ਉਦਾਂ ਧੱਕਾ ਨਾ ਕਰਿਆ ਕਰੋ ਕੋਈ ਵੀ, ਹਨਾ?
ਹਾਂਜੀ, ਹਾਂ ਬਾਈ, ਜੈਲਸ ਨਾ ਕਰਿਆ ਕਰੋ, ਚੰਗੀ ਗੱਲ ਨਹੀਂ।
ਤੇ ਠੀਕ ਆ ਨਾ, ਨਹੀਂ ਵਧੀਆ ਲੱਗਦਾ ਨਾ ਦੇਖੋ, ਕੋਈ ਚੱਕਰ ਨਹੀਂ, ਪਰ ਬੰਦਾ ਮੇਰੀ ਗਾਰੰਟੀ ਆ ਵੀ ਬੰਦਾ ਦਿਲ ਦਾ ਹੀਰਾ ਭਗਤ ਬੰਦਾ ਆ, ਨਜ਼ਾਰਾ ਹੀ ਆ ਪੂਰਾ ਯਾਰ।
ਆਪਾਂ ਆਪਾਂ ਜਮੇ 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 ਜਮੇ।
ਸਵੇਰ ਦਾ ਅੱਜ ਮੈਂ ਇਹਦੇ ਨਾਲ ਹੀ ਆ, ਸੋ ਬਹੁਤ ਵਧੀਆ ਦਿਨ ਲੰਘਿਆ ਬਾਈ ਦੇ ਨਾਲ।
ਨਹੀਂ, ਅੱਜ ਬਾਈ ਨੂੰ ਮੈਂ ਪਹਿਲੀ ਵਾਰੀ ਮਿਲਿਆ, ਪਰ ਵੀਰਾ ਦਿਲ ਦਾ ਇੰਨਾ ਘੈਂਟ ਬੰਦਾ। ਜਿਹੜੇ ਬਾਈ ਤੁਸੀਂ ਸਾਰੇ ਗਾਲਾਂ ਕੱਢਦੇ ਹੋ ਨਾ ਬਾਈ, ਉਹ ਚੰਗੀ ਗੱਲ ਨਹੀਂ ਹੈਗੀ। ਇਹ ਬੰਦਾ ਲੋਕਾਂ ਦੇ ਚਿਹਰਿਆਂ ਤੇ ਹਾਸਾ ਲੈ ਕੇ ਆਉਂਦਾ। ਅੱਜ ਕੱਲ ਦੀ ਸਟ੍ਰੈਸ ਵਾਲੀ ਜ਼ਿੰਦਗੀ ਆ ਸਾਡੀ, ਸਾਰੀ ਲਾਈਫ ਆ।
ਲਾਈਫ ਆ
ਸੋ ਜੇ ਆਪਾਂ ਚਾਰ ਮਿੰਟ ਹੱਸ ਖੇਡ ਲਵਾਂਗੇ ਤਾਂ ਚੰਗੀ ਗੱਲ ਹੀ ਆ। ਸੋ ਬਾਈ ਬਾਈ ਦੀ ਸਪੋਰਟ ਕਰਿਆ ਕਰੋ ਸਾਰੇ ਜਣੇ।
ਨਾਲੇ ਇਹ ਕਿਹੜਾ ਕਿਸੇ ਵੀ ਭਾਗਾਂ ਦਾ, ਕਿਸੇ ਦੇ ਭਾਗਾਂ ਦਾ ਥੋੜਾ ਖਾਣਾ ਇਹਨੇ ਕਿਸੇ ਨੇ ਵੀ ਨਹੀਂ, ਕੋਈ ਵੀ ਨਹੀਂ ਖੋਹਦਾ ਹੁੰਦਾ ਨਾ।
ਆਬਵੀਅਸਲੀ ਆਬਵੀਅਸਲੀ
ਕੋਈ ਵੀ ਬੰਦਾ ਮੂਹਰੇ ਆ ਰਿਹਾ, ਉਹਦੇ ਚ ਕੋਈ ਨਾ ਕੋਈ ਅਲੱਗ ਚੀਜ਼ ਹੁੰਦੀ ਆ ਤਾਂ ਹੀ ਆ ਰਿਹਾ, ਹਨਾ?
ਜੀ ਜੀ ਬਿਲਕੁਲ।
ਸੋ ਜੈਲਸ ਮੇਰੇ ਹਿਸਾਬ ਨਾਲ ਕਰਨੀ ਨਹੀਂ ਚਾਹੀਦੀ। ਕਰ ਲਓ ਚਲੋ ਘਰ ਬਹਿ ਕੇ ਕਰ ਲਓ, ਪਰ ਜਿੱਦਾਂ ਘਰੇ ਆ ਕੇ ਮੋਬਾਈਲ ਖੋਹ ਲਿਆ ਤੋੜਦਾ, ਉਹ ਬਹੁਤ ਗਲਤ ਗੱਲ ਆ ਵੀਰੇ।
ਮੇਰੀ ਇੱਕ ਰਿਕੁਐਸਟ ਹੈ ਜੀ, ਜਿਹੜੇ ਗਾਣੇ ਮੇਰੇ ਨਹੀਂ ਪਸੰਦ ਹੈਗੇ, ਪੰਜਾਬ ਦੇ ਵਿੱਚ ਵਾਹਵਾ ਭਰਿਆ ਆਉਂਦਾ, ਸਿੰਗਰਾਂ ਦੀ ਲਾਈਨ ਲੱਗੀ ਆਂਦੀ ਆ, ਤੁਸੀਂ ਉਹਨਾਂ ਨੂੰ ਸੁਣ ਸਕਦੇ ਹੋ ਜੇ ਮੇਰੇ ਗਾਣੇ ਨਹੀਂ ਪਸੰਦ ਜੀ।
ਹੂੰ
ਮੈਂ ਐਵੇਂ ਕਿਸੇ ਨੂੰ ਧੱਕਾ ਨਹੀਂ ਕਰਦਾ ਕਿ ਮੇਰੇ ਗਾਣੇ ਮੇਰੇ ਗਾਣੇ ਸੁਣੋ।
ਹਾਂ, ਕਿਆ ਬਾਈ, ਤਾੜੀ ਲਾ ਦਿਓ ਸਾਰੇ ਜਣੇ ਇੱਕ ਵਾਰੀ। ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ, thank you.
love you.
ਅੱਛਾ, ਕੱਲੂ ਕੱਲੂ
ਸੋ ਸੋ ਲਵ you, ਪਿਆਰ।
ਕੱਲ੍ਹ ਬਾਈ ਦਾ ਗਾਣਾ
ਕੱਲੂ ਗਾਣਾ ਆ ਰਿਹਾ ਜੀ।
ਕੱਲੂ ਬਾਈ ਜੀ ਦਾ ਜੀਤ ਬਰਜੀਤ ਦਾ ਰੌਂਡੀ ਗਾਣਾ ਆ ਰਿਹਾ ਜੀ, ਰੌਡੀ ਗਾਣਾ ਆ ਰਿਹਾ ਜੀ। ਸੋ ਬਾਈ ਜੀ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਬਾਈ ਜੀ ਦਾ ਗਾਣਾ। ਆਈ ਐਨ I hope ਕਿ ਆਪਾਂ ਉਮੀਦ ਕਰਦੇ ਹਾਂ, ਸਾਰੇ ਯਾਰ ਬੈਲੀ ਬੈਠੇ ਨੇ ਆਪਣੇ ਤੇ, ਕਿ ਬਾਈ ਜੀ ਦਾ ਗਾਣਾ ਬਹੁਤ ਵਧੀਆ ਜੋ ਸੁਪਰ ਡੁਪਰ ਹਿੱਟ ਜਾਵੇ। ਮੈਨੂੰ ਭਾਜੀ ਤੋਂ ਬਹੁਤ ਜ਼ਿਆਦਾ ਉਮੀਦਾਂ ਨੇ, ਸੋ ਕਦੇ ਇਹਨਾਂ ਨੂੰ ਬਾਈ ਜੀ ਨੂੰ ਟੀਵੀ ਤੇ ਦੇਖੀਦਾ ਸੀ, ਸੋ ਅੱਜ ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਦਿਲੋਂ ਕਿ ਬਾਈ ਜੀ ਨਾਲ ਬੈਠੇ ਆ।
Thank you, thank you Baba ji. Baba ji, Baba ji, thank you,
So thank you so much ਜੀ, thank you so much, love you ਦਿਲੋਂ ਬਾਈ ਜੀ।
love you, love you Baba ji, love you, love you.
ਚੀਜ਼ ਜੀਤ ਬਰਜੀਤ ਜੀ ਬਾਈ ਜੀ ਨੂੰ ਤੇ ਇੰਦਰ ਪੰਡੋਰੀ ਬਾਈ ਜੀ ਨੂੰ ਤੇ ਜਿਹੜੇ ਅੱਜ ਮੈਨੂੰ ਲੈ ਕੇ ਆਏ ਜੀ। So thank you so much ਜੀ ਦਿਲੋਂ, ਲਵ you all ਦਿਲੋਂ ਪੂਰੇ ਵਰਲਡ ਨੂੰ ਜੀ।
ਇਹ ਮੈਂ ਮੈਂ ਹਨਾ ਇਹ ਇੰਦਰ ਵੀਰੇ ਦਾ ਬਹੁਤ ਬਹੁਤ ਮੈਨੂੰ ਬਹੁਤ ਅੱਜ ਵਧੀਆ ਲੱਗਿਆ ਵੀ ਮੇਰੇ ਦੋਸਤ ਇਦਾਂ ਦੇ ਨੇ, ਮੇਰੇ ਯਾਰ ਇਦਾਂ ਦੇ ਨੇ। ਜਿਹੜਾ ਬਾਈ ਇਹ ਬਾਈ ਦਾ ਕਹਿੰਦੇ ਅੱਜ ਮੈਂ ਸੁਣਿਆ ਬਾਈ ਤੋਂ ਵੀ ਅੱਜ ਕਿਸੇ ਨੇ ਨਾ ਫੋਨ ਮੋਬਾਈਲ ਤੋੜਤਾ ਕਿਸੇ ਨੇ, ਤੇ ਵੀਰੇ ਨੂੰ ਜਦੋਂ ਪਤਾ ਲੱਗਿਆ ਵੀਰਾ ਦੌੜ ਕੇ ਗਿਆ ਤੇ ਬਾਈ ਨੂੰ ਉਹਨਾਂ ਚੱਕ ਕੇ ਉਰੇ ਚੰਡੀਗੜ੍ਹ ਲੈ ਆ। ਤੇ ਆਪਾਂ ਬੈਠੇ ਆ ਉਰੇ, ਮੇਰਾ ਵੀਰ ਬੈਠਾ ਜੀ ਇੱਧਰ ਗੋਲਡਨ ਸੰਘੇੜਾ ਜੀ, ਦੇਸੀ ਸਵੈਗ ਵਾਲੇ ਕੰਪਨੀ ਵਾਲੇ ਮਾਲਕ ਸਾਡੇ ਕੈਂਬੀ ਹੁਣਾਂ ਦੇ ਸਾਰੇ ਗਾਣੇ ਇਸ ਕੰਪਨੀ 'ਚ ਆਉਂਦੇ ਆ।
ਗੋਲਡਨ ਸੰਘੇੜਾ।
ਸੋ
ਤੇ ਆਪਾਂ ਹੁਣ ਬਾਈ ਦਾ ਗਾਣਾ ਕਰਾਂਗੇ ਘੈਂਟ, ਬਹੁਤ ਜਲਦ।
ਮੇਰਾ ਗਾਣਾ ਆ ਰਿਹਾ ਜੀ ਰਫਲਾ ਬਾਈ ਜੀ ਨਾਲ। ਸੋ ਬਾਈ ਜੀ ਮੈਨੂੰ ਇਸ ਪਲੇਟਫਾਰਮ ਤੇ ਲੈ ਕੇ ਆਏ, ਬਹੁਤ ਬਹੁਤ thank you so much. Waheguru ਰੱਬ ਇਹਨਾਂ ਦੀ ਹਰ ਵਿਸ਼ ਪੂਰੀ ਕਰੇ।
ਸੋ ਸਪੋਰਟ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ ਬਾਬਾ ਜੀ, ਬਹੁਤ ਬਹੁਤ ਸ਼ੁਕਰੀਆ ਜੀ।
So thank you, thank you ਵੀਰੇ, thank you, thank you.
rowdy Rowdy ਆ ਰਿਹਾ ਜੀ ਕੱਲ ਨੂੰ ਨੌਂ ਐਕਸ ਨੌਂ ਐਕਸ YouTube ਤੇ ਲਿੰਕ ਸ਼ੇਅਰ ਕਰਨਾ ਜੀ ਸਾਰਿਆਂ ਨੇ।
Rowdy ਗਾਣਾ ਆ ਰਿਹਾ ਜੀ ਕੱਲ ਨੂੰ ਬਾਈ ਜੀ ਦਾ, ਨੌਂ ਐਕਸ ਤੇ ਵਰਲਡ ਪ੍ਰੀਮੀਅਰ ਹੈ ਜੀ ਪੂਰਾ। YouTube ਤੇ ਲਿੰਕ ਸ਼ੇਅਰ ਕਰ ਦਾਂਗੇ। ਸੋ ਬਾਈ ਜੀ ਬਹੁਤ ਵਧੀਆ, ਬਹੁਤ ਵਧੀਆ ਆਰਟਿਸਟ ਨੇ। So thank you so much ਬਾਈ ਜੀ, ਲਵ you all ਹੈ ਜੀ ਦਿਲੋਂ ਪੂਰੇ ਵਰਲਡ ਨੂੰ ਜੀ।
Thank you ਜੀ, Thank you ਜੀ, thank you, ਬਹੁਤ ਬਹੁਤ ਧੰਨਵਾਦ ਜੀ।